ਫੋਟੋ ਖਿੱਚ ਲੈ ਆਪਣਾ।
ਇੱਕ ਮਿੰਟ ਮਾੜੇ, ਹੁਣ ਉੱਧਰ ਹੋ ਜਾ।
ਮੂੰਹ ਤੇ ਲਪੇਟ ਜਾ।
ਥੱਲੇ ਬਹਿ ਜਾ।
ਥੱਲੇ ਬੈਠ, ਇੱਥੇ ਬੈਠ ਸਰ, ਇੱਕ ਮਿੰਟ ਸਰ।
ਸਰ, ਕਿੰਨੀਆਂ ਪੇਟੀਆਂ ਫੜੀਆਂ ਜੀ ਇਹ?
ਸਾਢੇ 24 ਪੇਟੀਆਂ ਫੜੀਆਂ ਜੀ ਇਹ।
ਅੱਛਾ ਜੀ।
ਇਹ ਵਾਸੀ ਪੱਖੋਵਾਲ ਰੋਡ ਦਾ ਰਹਿਣ ਵਾਲਾ।
ਅੱਛਾ।
ਠੀਕ ਹੈ ਜੀ। ਇਹਨੂੰ ਅਸੀਂ ਇੱਥੇ ਬੌਂਕੜ ਕੋਲੇ ਇਹਨੂੰ ਪਿੱਛਾ ਕਰਦੇ ਕਰਦੇ ਇਹਦੀ ਗੱਡੀ ਅਸੀਂ ਟਰੈਪ ਕੀਤੀ ਸੀਗੀ।
ਅੱਛਾ ਜੀ।
ਇਹਦੀ ਗੱਡੀ ਸ਼ੈਵਰਲੇ ਬੀਟ PV 10 2070 ਸੀ।
ਅੱਛਾ।
ਜਦੋਂ ਇਹਦੀ ਗੱਡੀ ਸਰਚ ਕੀਤੀ, ਉਦੋਂ ਇਹਦੀ ਗੱਡੀ 'ਚ ਕੁਝ ਨਹੀਂ ਪਾਇਆ ਗਿਆ।
ਅੱਛਾ ਜੀ।
ਫਿਰ ਇਹਦੇ ਜਦੋਂ ਬਿਆਨ ਲਏ ਗਏ, ਇਹਨੇ ਦੱਸਿਆ ਸਾਨੂੰ ਵੀ ਅਸੀਂ ਇੱਥੇ ਇੱਥੇ ਕਰਕੇ ਜਿਹੜੀ ਆ ਜਗ੍ਹਾ ਤੇ ਆਪਾਂ ਖੜੇ ਹਾਂ।
ਤੁਸੀਂ ਠੇਕੇ ਤੋਂ ਹੋ?
ਅਸੀਂ ਮੈਂ ਐਕਸਾਈਜ਼ ਇੰਸਪੈਕਟਰ ਹਾਂ ਜੀ।
ਠੇਕੇਦਾਰ ਹੋ? ਐਕਸਾਈਜ਼ ਠੀਕ ਆ ਸਰ।
ਇਸ ਸਰਕਲ ਦਾ ਏਰੀਆ ਮੇਰੇ ਕੋਲ ਐਕਸਾਈਜ਼। ਇਹ ਸਾਡੀ
ਜਿਹੜੇ ਪੰਜਾਬ ਯੁੱਧ ਮੁਹਿੰਮ ਦੇ ਤਹਿਤ ਫੜੀ ਗਈ ਹੈ ਜਾਂ ਮਤਲਬ ਤੁਹਾਨੂੰ ਕੋਈ ਕਿਸੇ ਮਤਲਬ ਮੁਖਬਰ ਨੇ ਇਤਲਾਹ ਦਿੱਤੀ ਗਈ ਹੈ?
ਨਹੀਂ, ਸਾਡੀ ਇਨਫੋਰਮੇਸ਼ਨ ਸੀ।
ਇਨਫੋਰਮੇਸ਼ਨ।
ਹਾਂਜੀ ਹਾਂ, ਇਸ ਏਰੀਆ ਦੇ ਵਿੱਚ ਸਾਡੇ ਠੇਕੇਦਾਰ ਨੇ ਜਿਹੜੇ ਕਿ ਇੰਨੀ ਇੰਨੀਆਂ ਫੀਸਾਂ ਭਰ ਕੇ ਠੇਕੇ ਲੈਂਦੇ ਨੇ।
ਠੀਕ ਹੈ।
ਤੇ ਅਸੀਂ ਬਲੈਕ ਨੂੰ ਰੋਕਣ ਵਾਸਤੇ ਇਹ ਮੁਹਿੰਮ ਚੱਲੀ ਹੈ।
ਸਰ, ਕਿੰਨੀਆਂ ਪੇਟੀਆਂ ਫੜੀਆਂ ਕਹਿੰਦੇ?
ਸਾਢੇ 24 ਪੇਟੀਆਂ ਜੀ। ਇੰਪੀਰੀਅਲ ਬਲੈਕ ਦਾ ਬ੍ਰਾਂਡ ਹੈ, ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਸਾਰੇ ਕੁਆਟਰ ਹੀ ਨੇ, ਇੱਕ ਪੇਟੀ ਦੇ ਵਿੱਚ 48 ਕੁਆਟਰ ਹੁੰਦੇ ਨੇ ਇਹਦੇ।
ਠੀਕ ਹੈ ਜੀ, ਸਾਰੇ ਕੁਆਟਰ ਹੀ ਨੇ ਜੀ।
ਹਾਂਜੀ ਹਾਂ, ਇਹ ਸਾਡੇ ਈਟੀਓ ਸਾਹਿਬ। ਇਹ ਦੱਸਣਗੇ।
ਠੀਕ ਆ ਸਰ। ਕੁਝ ਕਹਿਣਾ ਚਾਹੁੰਦੇ ਸਰ?
ਨਹੀਂ, ਕੁਛ ਨਹੀਂ। ਇਹ ਹੈ ਕਿ ਇਸ ਏਰੀਆ 'ਚ ਬਲੈਕ ਦੀ ਸਾਨੂੰ ਖਬਰ ਸੀ।
ਹਾਂਜੀ।
ਉਸ ਤੋਂ ਬਾਅਦ ਮੈਂ ਆਪਣੇ ਇੰਸਪੈਕਟਰ ਸਾਰੇ ਲਾਏ ਹੋਏ ਸੀ ਤੇ ਐਕਸਾਈਜ਼ ਸਾਡੀ ਪੁਲਿਸ ਵੀ, ਕਿਉਂਕਿ ਤੁਸੀਂ ਦੇਖੋ ਇਸ ਸਾਲ ਐਕਸਾਈਜ਼ ਦਾ ਪਹਿਲੇ ਹੀ ਕੰਮ ਕਾਰੋਬਾਰ ਬਹੁਤ ਮਹਿੰਗਾ। ਠੇਕੇਦਾਰ ਜਿਹੜੀ ਹੈਗੀ ਆ ਮਾਛੀਵਾੜਾ ਗਰੁੱਪ ਹੈਗਾ, 81 ਕਰੋੜ ਰੁਪਏ ਦਾ ਉਹਦਾ ਰੈਵਨਿਊ ਆ। ਉਹ ਰੈਵਨਿਊ ਕਿਵੇਂ ਪੂਰਾ ਕਰਨਾ ਅਗਰ ਇਹ ਬਲੈਕ ਵਾਲੇ ਜਿਹੜੀ ਹੈਗੇ ਇਹ ਕੰਮ ਕਰਨਗੇ? ਅਸੀਂ ਤਾਂ ਮਗਰ ਪਿੱਛਾ ਕਰ ਰਹੇ ਸੀ ਕਈ ਦਿਨਾਂ ਤੋਂ, ਅੱਜ ਸਾਨੂੰ ਲੱਗਿਆ ਤੇ ਅੱਜ ਟਰੈਪ ਹੋ ਗਿਆ। ਬਟ ਇਹ ਜਦੋਂ ਰੋਕਿਆ ਤਾਂ ਉਦੋਂ ਮਾਲ ਲਾਹ ਦਿੱਤਾ ਸੀ, ਪਰ ਉਹਦੀ ਇਨਵੈਸਟੀਗੇਸ਼ਨ ਜਦੋਂ ਇਹਦੀ ਕੀਤੀ, ਫਿਰ ਉਹਨਾਂ ਨੇ ਦੱਸਿਆ ਤੇ ਅਸੀਂ ਮੌਕੇ ਤੋਂ ਹੀ ਰਿਕਵਰੀ ਕੀਤੀ ਹੈ। ਹੁਣ ਅਗਲੀ ਕਾਰਵਾਈ ਅਸੀਂ ਇਹਨੂੰ ਪੁਲਿਸ ਦੇ ਹਵਾਲੇ ਕਰ ਰਹੇ ਹਾਂ ਤੇ ਅਸੀਂ ਆਪਣੇ ਲੈਵਲ ਤੋਂ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਮਾਲ ਕਿੱਥੋਂ ਆਇਆ ਤੇ ਇਹਦੇ ਪਿੱਛੇ ਚੇਨ 'ਚ ਕੌਣ ਕੌਣ ਨੇ।
ਇਹ ਜਿਵੇਂ ਮਾਲ ਕੋਈ ਚੰਡੀਗੜ੍ਹ ਤੋਂ ਆਉਂਦਾ ਜਾਂ ਕਿਸੇ ਹੋਰ ਸੂਬਿਆਂ ਤੋਂ ਆਉਂਦਾ ਸਰ, ਉਸ ਤਰ੍ਹਾਂ ਦਾ ਨਹੀਂ ਹੈਗਾ ਜੀ?
ਨਹੀਂ, ਇਸ ਤਰ੍ਹਾਂ ਨਹੀਂ, ਮਾਲ ਫਾਰ ਸੇਲ ਇਨ ਪੰਜਾਬ।
ਹੈ ਲੋਕਲ?
ਪੰਜਾਬ ਦਾ।
ਪੰਜਾਬ ਦਾ ਹੀ ਆ।
ਲੋਕਲ ਕਹਿਣਾ ਵਾਜਬ ਨਹੀਂ ਹੋਊਗਾ ਜੀ, ਪੰਜਾਬ ਦਾ ਮਾਲ ਹੈ। ਲੋਕਲ ਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਲੋਕਲ ਦੀ ਕੋਈ ਮੋਹਰ ਨਹੀਂ ਲੱਗੀ ਹੋਈ, ਪੰਜਾਬ ਦੀ ਮੋਹਰ ਲੱਗੀ ਹੋਈ ਹੈ।
ਹੋਰ ਸਰ ਕਹਿਣਾ ਚਾਹੁੰਦੇ ਹੋ ਕੁਝ?
ਨਹੀਂ, ਇਹ ਜਿਹੜੀ ਸਰਕਾਰ ਦੀ ਮੁਹਿੰਮ ਹੈ, ਇਹ ਲਗਾਤਾਰ ਚੱਲ ਰਹੀ ਹੈ। ਅਸੀਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਇੱਕ ਤਾਂ ਕਿ ਜਿਹੜੀ ਨਕਲੀ ਸ਼ਰਾਬ ਹੈ ਕਿਤੋਂ ਵੀ ਉਹ ਨਾ ਲੈਣ, ਕਿਉਂਕਿ ਤੁਸੀਂ ਦੇਖਿਆ ਤਾਜ਼ਾ ਹਾਲਾਤ ਜਿਹੜੇ ਜ਼ਿਲ੍ਹੇ 'ਚ ਮਜੀਠੇ 'ਚ ਵਾਪਰਿਆ, ਇਹ ਬਹੁਤ ਹੀ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ।
ਮਜੀਠਾ ਦੇ
ਅਸੀਂ ਨਹੀਂ ਚਾਹੁੰਦੇ ਕਿ ਇਹ ਐਸੇ ਹਾਲਾਤ ਪੰਜਾਬ ਵਿੱਚ ਕਿਸੇ ਹੋਰ ਥਾਂ ਤੇ ਹੋਣ। ਜੇ ਤੁਹਾਨੂੰ ਕਿਤੇ ਲੱਗਦਾ ਕੋਈ ਬੰਦਾ ਇਹ ਵੇਚਦਾ, ਸਾਨੂੰ ਜਾਂ ਪੁਲਿਸ ਨੂੰ ਇਨਫੋਰਮ ਕਰੋ। ਪਲੱਸ ਜਿਹੜੇ ਨਕਲੀ ਤੋਂ ਇਲਾਵਾ ਵੀ ਇਹ ਬੰਦੇ ਸਮਗਲਿੰਗ ਕਰਦੇ ਨੇ ਦਾਰੂ ਦੀ, ਉਹਨਾਂ ਦੀ ਸਾਨੂੰ ਸੂਚਨਾ ਦਿਓ ਤਾਂ ਕਿ ਅਸੀਂ ਉਹਨਾਂ ਤੇ ਕਾਰਵਾਈ ਕਰੀਏ, ਕਿਉਂਕਿ ਇਹ ਨਕਲੀ ਹੀ ਐਡ ਹੋ ਜਾਂਦੀ ਜਦੋਂ ਨਜਾਇਜ਼ ਸ਼ਰਾਬ ਆ ਜਾਂਦੀ, ਉਹਨੂੰ ਅੱਗੇ ਵਧਾਉਣ ਦੀ ਕਿ ਉਹ ਕਿਸ ਤਰ੍ਹਾਂ ਦੇ ਫਾਰਮੂਲੇ ਲਾ ਲੈਣਗੇ। ਕਈ ਵਾਰੀ ਇਸ ਤਰ੍ਹਾਂ ਦੇ ਪਹਿਲਾਂ ਵੀ ਪੰਜਾਬ ਵਿੱਚ ਵਾਕਿਆ ਹੋ ਚੁੱਕੇ ਨੇ ਕਿ ਕਈ ਜਿਹੜੇ ਹੈਗੇ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ, ਤੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਜਿਹੜੇ ਵਾਕਿਆ ਉਹ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਨਾ ਵਾਪਰੇ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਹਾਡੀ ਸਮਝ 'ਚ ਜਾਂ ਤੁਹਾਡੀ ਨੌਲੇਜ 'ਚ ਕੋਈ ਆਉਂਦਾ ਕਿ ਇਹ ਬੰਦਾ ਕੋਈ ਕਾਰੋਬਾਰ ਕਰਦਾ, ਤਾਂ ਸਾਨੂੰ ਇੰਟੀਮੇਟ ਕਰੋ ਤਾਂ ਕਿ ਅਸੀਂ ਉਹਦੇ ਵਿਰੁੱਧ ਆਬਕਾਰੀ ਰੂਲਾਂ ਤਹਿਤ ਕਾਰਵਾਈ ਕਰੀਏ।
ਬਿਲਕੁਲ ਠੀਕ ਹੈ ਸਰ, ਧੰਨਵਾਦ ਜੀ।
ASI Joginderpal.
ਠੀਕ ਹੈ ਜੀ। ਸਰ, ਜਿਹੜੀ ਇਹ ਦਾਰੂ ਫੜੀ ਹੈ, ਸ਼ਰਾਬ ਫੜੀ ਹੈ, ਕਿੰਨੀਆਂ ਪੇਟੀਆਂ ਜੀ ਇਹ?
ਇਹ 24.5 ਪੇਟੀਆਂ ਹੈ। ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਇਨਫੋਰਮੇਸ਼ਨ ਦੇ ਆਧਾਰ ਤੇ ਸਾਡੇ ਨਾਲ ਰਾਬਤਾ ਕਾਇਮ ਕਰਕੇ ਮੌਕੇ ਤੇ ਰਿਕਵਰੀ ਕਰੀ ਹੈ।
ਸਰ, ਕਿੰਨੇ ਬੰਦੇ ਨੇ ਜੀ ਇਹ?
ਇਸ ਟਾਈਮ ਫਿਲਹਾਲ ਇੱਕ ਬੰਦਾ ਫੜਿਆ ਗਿਆ ਮੌਕੇ ਤੇ।
ਹਾਂਜੀ।
ਤੇ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਅੱਗੇ ਰਿਕਵਰ ਕਰਾਂਦਾ ਹੈ, ਕਿਸ ਤਰ੍ਹਾਂ ਦੀ ਕੋਈ ਰਿਕਵਰੀ ਹੁੰਦੀ ਹੈ, ਉਹ ਇਨਫੋਰਮੇਸ਼ਨ ਦਿੱਤੀ ਜਾਊਗੀ।
ਠੀਕ ਹੈ ਸਰ।